ਅ, ਅੱਜ ਅਸੀਂ ਉਗਰੂਪੁਰ ਪਿੰਡ ਆਏ ਆ, ਜਿਹਦੇ ਵਿੱਚ ਤਕਰੀਬਨ ਪੰਦਰਾਂ ਤੋਂ ਵੀਹ ਪਰਿਵਾਰ ਦੂਜੀਆਂ ਪਾਰਟੀਆਂ ਨੂੰ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਆ ਹੋਏ ਨੇ ਔਰ ਇਹ ਸਿਲਸਿਲਾ ਜਿਹੜਾ ਹੈ ਕਾਫੀ ਟਾਈਮ ਤੋਂ ਚੱਲ ਰਿਹਾ। ਤੁਸੀਂ ਦੇਖ ਰਹੇ ਹੋਵੋਗੇ ਵੀ ਹਰ ਹਫਤੇ ਅਲੱਗ-ਅਲੱਗ ਪਿੰਡਾਂ ਵਿੱਚੋਂ ਸੰਗਤ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਦਾ ਸਾਥ ਦੇਣ ਲਈ ਅ, ਅੱਗੇ ਆ ਰਹੇ ਨੇ। ਅ, ਉਹ ਸਿਰਫ ਇਸ ਕਰਕੇ ਹੀ ਪੋਸੀਬਲ ਹੋਇਆ ਕੰਮ ਦੇਖ ਕੇ, ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੰਮ ਦੇਖ ਕੇ, ਆਮ ਆਦਮੀ ਪਾਰਟੀ ਦੇ ਕੰਮ ਦੇਖ ਕੇ। ਔਰ ਅੱਜ ਬੜੇ ਖੁਸ਼ ਨੇ ਲੋਕ ਜਦੋਂ ਅ, ਉਹਨਾਂ ਦੀਆਂ ਅ, ਬਿਜਲੀ ਦਾ ਬਿੱਲ ਕੋਈ ਨਹੀਂ ਆ ਰਿਹਾ, ਉਹਨਾਂ ਨੂੰ ਫ੍ਰੀ ਜਿਹੜਾ ਮੈਡੀਕਲ ਸਹੂਲਤਾਂ ਮਿਲ ਰਹੀਆਂ ਨੇ, ਬੱਚਿਆਂ ਲਈ ਸਕੂਲ ਜਿਹੜੇ ਨੇ ਉਹ ਵਧੀਆ ਹੋ ਰਹੇ ਨੇ। ਔਰ ਅ, ਅਗਲੇ ਮਹੀਨੇ ਤੋਂ ਅਗਲੀ ਵਾਰੀ ਜਦੋਂ ਕਣਕ ਆਊਗੀ, ਲਾਈਨਾਂ 'ਚ ਨਹੀਂ ਲੱਗਣਾ ਪਊਗਾ। ਮਾਨ ਸਾਹਿਬ ਨੇ ਜਿੱਦਾਂ ਐਲਾਨ ਕੀਤਾ ਹੈ ਕਿ ਘਰਾਂ ਦੇ ਵਿੱਚ ਕਣਕ ਪਹੁੰਚੂਗੀ। ਔਰ ਇਸ ਤੋਂ ਇਲਾਵਾ ਬਹੁਤ ਸਾਰੇ ਕੰਮ, ਤਕਰੀਬਨ ਮੇਰੇ ਖਿਆਲ 'ਚ ਪੰਜਾਹ ਤੋਂ ਉੱਪਰ ਕੰਮ ਇਸ ਤਰ੍ਹਾਂ ਦੇ ਹੋਣਗੇ ਜਿਹੜੇ ਘਰ ਬੈਠਿਆਂ ਹੋਣਗੇ। ਦਸ ਛਿਹੱਤਰ ਨੰਬਰ ਤੇ ਫੋਨ ਕਰਕੇ ਘਰ ਆਣ ਕੇ ਆਫੀਸਰ ਜਿਹੜੇ ਨੇ ਮਹਿਕਮੇ ਦੇ, ਉਹ ਕੰਮ ਕਰਕੇ ਜਾਣਗੇ। ਸੋ ਇਹੋ ਜਿਹੇ ਜਦੋਂ ਮਾਹੌਲ ਬਣ ਜਾਏ, ਇਦਾਂ ਦੇ ਕੰਮ ਹੋਣੇ ਸ਼ੁਰੂ ਹੋ ਜਾਣ ਤੇ ਸੰਗਤਾਂ ਬਿਨਾਂ ਕਿਸੇ ਅਹ, ਕਹੇ ਦੇ ਅਹ, ਪ੍ਰੇਰਿਤ ਹੋ ਕੇ ਕੰਮਾਂ ਤੋਂ ਆਪਣੇ ਆਪ ਜਿਹੜੀਆਂ ਨੇ ਸੰਗਤਾਂ ਜੁੜ ਰਹੀਆਂ ਨੇ। ਮੈਂ ਇਹਨਾਂ ਦਾ ਧੰਨਵਾਦੀ ਹਾਂ ਬਹੁਤ ਜ਼ਿਆਦਾ ਕਿ ਇਹਨਾਂ ਇੱਕ ਚੰਗੀ ਪਾਰਟੀ ਦਾ ਸਾਥ ਦੇਣ ਲਈ ਅਹ, ਜਿਹੜਾ ਉਹ ਸਾਨੂੰ ਅੱਗੇ ਆਏ ਨੇ, ਵਾਅਦਾ ਕੀਤਾ ਹੈ। ਔਰ ਅਸੀਂ ਵੀ ਯਕੀਨ ਦਿਵਾਉਂਦੇ ਹਾਂ ਕਿ ਤੁਹਾਡੀ ਹਰ ਦੁੱਖ ਤਕਲੀਫ ਦਾ ਜਿਹੜਾ ਉਹ ਅਸੀਂ ਖਿਆਲ ਰੱਖਾਂਗੇ ਔਰ ਡਟ ਕੇ ਤੁਹਾਡਾ ਸਾਥ ਦਿਆਂਗੇ, ਤੁਹਾਡੇ ਨਾਲ ਖੜੇ ਹੋਵਾਂਗੇ। ਸੋ ਮੈਂ ਇਸ ਸੰਗਤ ਦਾ ਸਾਰੀ ਦਾ ਬਹੁਤ ਬਹੁਤ ਧੰਨਵਾਦੀ ਹਾਂ।
ਅਸੀਂ ਬਹੁਤ ਖੁਸ਼ੀ ਮਹਿਸੂਸ ਕਰ ਰਹੇ ਹਾਂ ਆਮ ਪਾਰਟੀ ਦੇ ਵਿੱਚ ਆ ਕੇ, ਕਿਉਂਕਿ ਸਾਨੂੰ ਇਹ ਫਖਰ ਹੈ ਇਹਨਾਂ ਦੇ ਉੱਤੇ। ਇਹ ਹੱਕ ਤੇ ਸੱਚ ਦੀ ਲੜਾਈ ਜਿਹੜੀ ਆ ਉਹ ਸਾਰਿਆਂ ਦੀ ਲੜ- ਲੜਦੇ ਨੇ ਤੇ ਕਿਸੇ ਦਾ ਧੱਕਾ ਨਹੀਂ ਕਰਦੇ। ਪਿਛਲੀ ਵਾਰ ਇਸੇ ਪਰਿਵਾਰ ਆ ਜਿਹਦੇ ਘਰ ਘਰ ਆਏ ਆ, ਬਹੁਤ ਜ਼ਿਆਦਾ ਐਮਐਲਏ ਨਵਤੇਜ ਸਿੰਘ ਚੀਮੇ ਨੇ ਧੱਕਾ ਕੀਤਾ, ਇਹਨਾਂ ਦੇ ਉੱਤੇ ਕੇਸ ਰਜਿਸਟਰ ਕੀਤੇ, ਅਵਤਾਰ ਸਿੰਘ ਦੇ ਉੱਤੇ, ਭਜਨ ਸਿੰਘ ਦੇ ਉੱਤੇ, ਭਜਨ ਸਿੰਘ ਦੇ ਲੜਕੇ ਦੇ ਉੱਤੇ ਤੇ ਅਵਤਾਰ ਸਿੰਘ ਦੇ ਲੜ- ਲੜਕੇ ਦੇ ਉੱਤੇ, ਜਿਹੜਾ ਵਿਦੇਸ਼ ਦੇ ਵਿੱਚ ਗਿਆ, ਝੂਠਾ ਪਰਚਾ ਦਾ ਦਰਜ ਕੀਤਾ। ਔਰ ਮੈਂ ਵੀ ਬਹੁਤ ਨਾਲ ਸੀ ਉਦੋਂ ਉਹਨਾਂ ਦੇ। ਮੈਂ ਜਾ ਕੇ ਮਿੰਨਤਾਂ ਕੀਤੀਆਂ ਕਿ ਐਮਐਲਏ ਸਾਹਿਬ, ਇਹ ਕੰਮ ਨਾ ਕਰੋ, ਇਹਨਾਂ ਦੇ ਉੱਤੇ ਜਿਹੜਾ ਪਰਚਾ ਦਰਜ ਕੀਤਾ ਇਹਨੂੰ ਤੁਸੀਂ ਕੈਂਸਲ ਕਰੋ। ਉਹਨਾਂ ਸਾਡਾ ਕਹਿਣਾ ਨਹੀਂ ਮੰਨਿਆ। ਫਿਰ ਸਾਨੂੰ ਬਾਹਰੋਂ ਜੋ ਹੋਰ ਪਿੰਡਾਂ ਦੇ ਲੋਕ ਇਕੱਠੇ ਕਰਕੇ ਉਹ ਲਗਾਏ, ਤਾਂ ਜਾ ਕੇ ਉਹ ਪਰਚਾ ਕੈਂਸਲ ਹੋਇਆ।
ਸਾਰਾ ਪਰਚੇ ਦਰਜ ਕੀਤਾ ਗਿਆ?
ਪਰ ਝੂਠਾ ਪਰਚਾ ਸੀ ਜੀ। ਇੱਥੇ ਇੱਕ ਪਿੱਪਲ ਸੀਗਾ, ਉਹਨਾਂ ਨੇ ਟਾਟਾ ਆ ਆ ਨਾਲ ਹੀ ਆ ਪਿਛਲੇ ਪਾਸੇ। ਉਹ ਅੱਜ ਤੋਂ ਸੱਤ ਅੱਠ ਸਾਲ ਪਹਿਲੇ ਉਹਨਾਂ ਦਾ ਕੋਠ ਜਦੋਂ ਮਕਾ ਕੋਠੀ ਬਣਾਈ ਆ, ਮੇਰਾ ਨਾਲ ਹੀ ਪਲਾਟ ਸੀ। ਇਹਨਾਂ ਨੇ ਮੇਰੇ ਤੋਂ ਪੁੱਛ ਕੇ ਉਹ ਵਧੀਆ ਟਾਹਣਾ ਕੱਟਿਆ ਸੀਗਾ ਤੇ ਉਹ ਟਾਹਣਾ ਜਿਹੜਾ ਸੀਗਾ ਕੱਟਣ ਕਰਕੇ ਇਹਨਾਂ ਨੇ ਮਤਲਬ ਉਹਨਾਂ ਨੇ ਪਰਚਾ ਇਹ ਬਣਾਤਾ ਕਿ ਪ- ਪੂਜਨ ਦਾ ਚਾਵਾ ਫਲਾਨਾ ਤੇ ਬੜਾ ਨਾਲ ਜਾਂ ਤੁਸੀਂ ਜਾਣਦੇ ਹੀ ਆ, ਸੁਲਤਾਨਪੁਰ ਚ ਇੱਕ ਗੁੰਡਾ ਰਹਿੰਦਾ ਜਿਹਨੂੰ ਘਈ ਕਹਿੰਦੇ ਆ, ਉਹਨੇ ਪਰਚਾ ਦਾ ਕਰਵਾਇਆ ਸੀਗਾ ਤੇ ਨਾਲ ਸਾਡੇ ਸਰਪੰਚ, ਮੌਕੇ ਦੇ ਸਰਪੰਚ ਸਾਹਿਬ ਨਾਲ ਸੀਗੇ, ਉਹਨਾਂ ਨੇ ਕਰਾਇਆ ਸੀਗਾ ਪਰਚਾ।
ਅੱਜ ਉਗਰੂਪੁਰ ਵਿੱਚ ਬਹੁਤ ਹੀ ਵੱਡੀ ਗਿਣਤੀ ਵਿੱਚ ਪਰਿਵਾਰ ਵ- ਵੱਖ-ਵੱਖ ਪਾਰਟੀਆਂ ਨੂੰ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਇਆ। ਸਾਨੂੰ ਬਹੁਤ ਖੁਸ਼ੀ ਹੋਈ ਆ, ਕਿਉਂਕਿ ਅੱਗੇ ਸ- ਪਾਰਟੀ ਇਸ ਪਿੰਡ ਵਿੱਚ ਕੁਝ ਵੀਕ ਸੀ ਤੇ ਵਲੰਟੀਅਰ ਤਾਂ ਸਾਡੇ ਅੱਗੇ ਵੀ ਹੈ ਸੀ, ਪਰ ਥੋੜੇ ਅੱਗੇ ਲੱਗਣ ਤੋਂ ਝਿਜਕੇ ਸੀ। ਇੱਕ ਹੁਣ ਮੇਨ ਪਰਿਵਾਰ ਥਿੰਦ ਨਾਮੀ ਪਰਿਵਾਰ ਔਰ ਨਾਲ ਸਾਬਕਾ ਸਰਪੰਚ ਸ਼ੰਕਰ ਦਾਸ ਜੀ ਜੋਸ਼ੀ ਔਰ ਹੋਰ ਵੀ ਸਾਰੇ ਸਰਦਾਰ ਬਲਦੇਵ ਸਿੰਘ ਵੀ, ਹੋਰ ਸਾਰੇ ਸੱਜਣ ਬਹੁਤ ਹੀ ਹਿੰਮਤ ਕਰਕੇ ਤੇ ਬਹੁਤ ਹੀ ਅਮ, ਸ਼ਾਮਲ ਹੋਏ ਆ। ਅਸੀਂ ਇਹਨਾਂ ਦਾ ਬਹੁਤ ਹੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਅਤੇ ਉਮੀਦ ਕਰਦੇ ਹਾਂ ਕਿ ਪਾਰਟੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇਗੀ।
ਪਾਰਟੀ ਨੂੰ ਹੋਏ ਜਿਹੜੇ ਪੰਚਾਇਤੀ ਚੋਣਾਂ, ਉਹਨਾਂ ਦਾ ਕੋਈ ਫਾਇਦਾ ਵੀ ਹੋਊਗਾ ਇਸ
ਇਹ ਇਹ ਸਾਰੇ ਨਾਮੀ ਪਰਿਵਾਰ ਹੀ ਹਨ, ਮੇਨ ਪਿੰਡ ਦੇ ਨਾਮੀ ਪਰਿਵਾਰ ਹਨ ਔਰ ਤਾਂ ਪਾਰਟੀ ਨੂੰ ਅ, ਚੌ- ਬਹੁਤ ਹੀ ਫਾਇਦਾ ਹੋਊਗਾ। ਆਉਣ ਵਾਲੀ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ, ਸਾਰੀਆਂ ਇਲੈਕਸ਼ਨਾਂ ਵਿੱਚ ਪਾਰਟੀ ਨੂੰ ਫਾਇਦਾ ਹੋਵੇਗਾ।